ਲੀਵਰ ਤੇ ਜੈਮ ਦਿੱਤੇ ਜੀ, ਇਹਨਾਂ ਦਾ ਵੀ ਬਹੁਤ ਵਧੀਆ। ਉਦੋਂ ਬਾਅਦ ਹੀ ਆਪਾਂ ਆਈ ਡਰੋਪ ਪਾਇਆ ਤੀ ਜੀ ਅੱਖਾਂ 'ਚ, ਇੱਕ ਹਫ਼ਤੇ ਦੇ ਸਾਡੇ ਰਿਜ਼ਲਟ ਆਏ ਨੇ। ਅੱਛਾ ਜੀ, ਭੈਣ ਤੋਂ ਜ਼ਬਾਨੀ ਸੁਣਦੇ ਵੀ ਆਪਾਂ ਨੂੰ ਕੀ ਕੀ ਪ੍ਰੋਬਲਮ ਸੀ, ਕਿੰਨੇ ਨੰਬਰ ਦੀ ਐਨਕ ਦੀ। ਭੈਣ ਦੇ ਜ਼ਬਾਨੀ ਸ- ਦੱਸੋ ਜੀ, ਕੀ ਪ੍ਰੋਬਲਮ ਸੀ ਜੀ?
ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸੀਓ ਸਟਾਫ ਸਾਰਿਆਂ ਨੂੰ, ਡਾਕਟਰ ਸਾਹਿਬ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਦੇ ਥਰੂ ਮੇਰਾ ਬੱਚਾ ਬਿਲਕੁਲ ਸਹੀ ਹੋ ਗਿਆ। ਬਾਕੀ ਆਈ ਜਿਹੜੀ ਡ੍ਰੌਪਸ ਆ ਜੀ, ਇਹ ਮੈਂ ਇੱਕ ਹਫ਼ਤੇ ਦੇ ਇੱਕ ਹਫ਼ਤਾ ਹੋਇਆ ਮੈਨੂੰ ਮੰਗਲਵਾਰ ਤੋਂ ਜੀ ਪਾਉਂਦੀ ਨੂੰ, ਇਹ ਮੈਨੂੰ ਤੀਸਰੇ ਦਿਨ ਰਿਜ਼ਲਟ ਮਿਲ ਗਿਆ ਸੀਗਾ ਸਰ ਜੀ ਇਹਨਾਂ ਦਾ। ਅਤੇ ਬਾਕੀ ਡੇਢ ਨੰਬਰ ਦੀ ਐਨਕ ਲੱਗੀ ਸੀ ਮੇਰੇ, ਜ਼ੀਰੋ ਪਝੱਤਰ ਦੀ ਇੱਕ ਅੱਖ 'ਤੇ ਲੱਗੀ ਹੋਈ ਸੀਗੀ, ਦੋਨੋਂ ਨਿਗ੍ਹਾ ਮੇਰੀ ਬਿਲਕੁਲ ਸਹੀ ਹੋ ਗਈ ਆ। ਚਸ਼ਮਾ ਮੈਂ ਬਿਲਕੁਲ ਨਹੀਂ ਲਾਇਆ ਜੀ। ਜਿਹੜੇ ਲੀਵਰ ਜੈਮ ਆ, ਇਹ ਵੀ ਨਾਲ ਲੈਂਦੇ ਸੀ ਜੀ। ਮੇਰਾ ਬੇਟਾ ਬਿਮਾਰ ਹੋ ਗਿਆ ਸੀ ਬਹੁਤ ਜ਼ਿਆਦਾ, ਬੇਟਾ ਮੇਰਾ ਬਿਲਕੁਲ ਸਹੀ ਹੋ ਗਿਆ ਜੀ, ਉਹਦਾ ਵੀ ਦੂਸਰੇ ਦਿਨ ਮੈਨੂੰ ਰਿਜ਼ਲਟ ਮਿਲ ਗਿਆ ਸੀ। ਬੇਟੇ ਦੀ ਤਬੀਅਤ ਹੁਣ ਬਿਲਕੁਲ ਸਹੀ ਹੈ ਜੀ।
ਅਸੀਂ ਸਾਰੀ ਟੀਮ ਦਾ, ਨੇਚਰ ਲਾਈਫ ਦੀ ਦਾ, ਸੀਓ ਸਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਇਹਨਾਂ ਨੇ ਮਾਰਕੀਟ ਦੇ ਵਿੱਚ ਬਹੁਤ ਅੱਛੇ ਪ੍ਰੋਡਕਟ ਲਿਆਂਦੇ। ਅੱਗੇ ਵੀ ਅਸੀਂ ਬਹੁਤ ਵੱਡੇ ਰਿਜ਼ਲਟ ਲਵਾਂਗੇ ਜੀ। ਸਾਰਿਆਂ ਦਾ ਧੰਨਵਾਦ, thank you ਜੀ।